ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਸੰਗਤਾਂ ਨੂੰ ਪਤਾ ਹੈ ਜੋ ਕਿ ਪਿੰਡ ਸਲੇਮਪੁਰ ਦੇ ਵਿੱਚ ਸ਼ਮਸ਼ਾਨ ਘਾਟ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਸੋ ਸਾਧ ਸੰਗਤ ਜੀ, ਤਕਰੀਬਨ ਜਿਹੜਾ ਪੇਂਟ ਦਾ ਕੰਮ ਹੈ, ਉਹ ਪੂਰਾ ਹੋ ਚੁੱਕਾ ਹੈ। ਸੋ ਜੋ ਅਗਲਾ ਕੰਮ ਹੈ, ਉਹ ਆਪਾਂ ਇਹਨਾਂ ਥੜੀਆਂ ਤੇ ਟਾਇਲ ਲਗਾਣੀ ਹੈ, ਜੋ ਕਿ ਇੱਧਰ ਬੀਬੀਆਂ ਨੇ ਬੈਠਿਆ ਕਰਨਾ ਤੇ ਉਸ ਜਗ੍ਹਾ ਤੇ ਮਰਦਾਂ ਨੇ ਬੈਠਿਆ ਕਰਨਾ। ਸੋ ਸਾਧ ਸੰਗਤ ਜੀ, ਆਪ ਸੰਗਤਾਂ ਦਾ ਸਹਿਯੋਗ ਹੈ। ਸਾਡੇ ਐਨ ਆਰ I ਵੀਰ ਜੋ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ, ਕਿਉਂਕਿ ਕਾਫੀ ਇਹਨਾਂ ਨੇ ਸਾਨੂੰ ਪੈਸੇ ਭੇਜੇ ਨੇ, ਕਾਫੀ ਸੇਵਾ ਦਿੱਤੀ ਆ। ਜਦੋਂ ਵੀ ਕੋਈ ਵੀ ਐਨ ਆਰ I ਵੀਰ ਆਂਦਾ ਹੈ ਤੇ ਆ ਕੇ ਵੇਖ ਕੇ ਤੇ ਬੜਾ ਖੁਸ਼ ਹੁੰਦਾ ਹੈ ਕਿ ਜੋ ਕੰਮ ਇਹ ਬਹੁਤ ਵਧੀਆ ਹੋ ਰਿਹਾ ਹੈ। ਸੋ ਸਾਧ ਸੰਗਤ ਜੀ, ਸ਼ਮਸ਼ਾਨ ਘਾਟ ਦੀ ਵੀ ਕਮੇਟੀ ਜਿਹੜੀ ਹੈ, ਉਹ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਕੰਮ ਕਰਵਾ ਰਹੀ ਹੈ, ਤਨ ਮਨ ਧਨ ਦੇ ਨਾਲ ਸੇਵਾ ਕਰ ਰਹੀ ਹੈ, ਕਿਉਂਕਿ ਆਪ ਸੰਗਤਾਂ ਨੂੰ ਪਤਾ ਹੈ ਕਿ ਗਰਮੀ ਬਹੁਤ ਹੈ, ਗਰਮੀ ਬਹੁਤ ਹੈ ਤੇ ਭਾਵੇਂ ਅਸੀਂ ਲੱਖ ਏਸੀਆਂ ਹੇਠ ਬੈਠੇ ਹਾਂ, ਪਰ ਜੋ ਸ਼ਮਸ਼ਾਨ ਘਾਟ ਕਮੇਟੀ ਹੈ, ਉਹਨਾਂ ਦਾ ਜੋ ਧਿਆਨ ਹੈ ਸ਼ਮਸ਼ਾਨ ਘਾਟ ਵੱਲ ਹੈ। ਸੋ ਬਹੁਤ ਜਲਦੀ ਤਿਆਰ ਜੋ ਸ਼ਮਸ਼ਾਨ ਘਾਟ ਹੋ ਜਾਵੇਗਾ, ਜਿੱਥੇ ਆਪਾਂ ਪ੍ਰਾਣੀ ਨੂੰ ਰੱਖਣਾ ਹੈ। ਸਾਡੀ ਲਾਸਟ ਮੰਜ਼ਿਲ, ਲਾਸਟ ਘਰ, ਉਸ ਜਗ੍ਹਾ ਤੇ ਟਾਇਲ ਲਗਾਈ ਜਾ ਰਹੀ ਹੈ, ਤਿਆਰੀ ਹੋ ਰਹੀ ਹੈ। ਸੋ ਸਾਧ ਸੰਗਤ ਜੀ, ਇੱਥੇ ਪ੍ਰਾਣੀ ਦੇ ਦਰਸ਼ਨ ਕਰਵਾਏ ਜਾਣੇ ਨੇ। ਪਹਿਲਾਂ ਵੀ ਮੈਂ ਬਹੁਤ ਵਾਰੀ ਦੱਸਿਆ ਕਿ ਸਾਡਾ ਜੋ ਇਹ ਲਾਸਟ ਘਰ ਹੈ, ਲਾਸਟ ਇੱਥੇ ਅਰਦਾਸ ਹੋਣੀ ਹੈ, ਇੱਥੇ ਸਾਡਾ ਕੀਰਤਨ ਸੋਹਲਾ ਪੜ੍ਹਿਆ ਜਾਣਾ ਹੈ। ਸਾਰੀਆਂ ਸੰਗਤਾਂ ਜੋ ਵੀ ਪਿੰਡ ਦੀਆਂ ਆ ਰਹੀਆਂ ਨੇ, ਬਾਹਰੋਂ ਆ ਰਹੀਆਂ ਦੇਖਣ ਲਈ, ਕਿ ਉਸ ਜਗ੍ਹਾ ਨੂੰ ਦੇਖ ਕੇ ਬਹੁਤ ਖੁਸ਼ ਹੋ ਰਹੀਆਂ ਨੇ ਕਿ ਤੁਸੀਂ ਸ਼ਮਸ਼ਾਨ ਘਾਟ ਬਹੁਤ ਵਧੀਆ ਬਣਾਇਆ ਹੈ। ਸੋ ਸਾਧ ਸੰਗਤ ਜੀ, ਇਹ ਪਿੰਡ ਪੂਰੇ ਸਲੇਮਪੁਰ ਦਾ ਉਪਰਾਲਾ ਹੈ, ਉਹਨਾਂ ਦਾ ਸਹਿਯੋਗ ਹੈ, ਐਨ ਆਰ I ਵੀਰਾਂ ਦਾ ਸਹਿਯੋਗ ਹੈ। ਇਸੇ ਇਸੇ ਤਰ੍ਹਾਂ ਹੀ ਸਾਨੂੰ ਜੋ ਥੋੜਾ ਟਾਈਮ ਹੋਰ ਹੈ ਤੇ ਇਦਾਂ ਹੀ ਸਾਡੇ ਨਾਲ ਜੁੜੇ ਰਹਿਣਾ, ਜੋ ਕਿ ਅਸੀਂ ਇਹ ਕੰਮ ਨੇਪਰੇ ਚਾੜ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।